ਕਿਤਾਬਾਂ ਪੜ੍ਹਨ ਨਾਲ ਸੱਭਿਆਚਾਰ ਤੇ ਦੁਨੀਆ ਦੇ ਇਤਿਹਾਸ ਦੀ ਜਾਣਕਾਰੀ ਮਿਲਦੀ ਹੈ - ਜਥੇਦਾਰ ਖਾਲਸਾ। ਕਿਤਾਬਾਂ ਪੜ੍ਹਨ ਨਾਲ ਜਿੱਥੇ ਸਾਨੂੰ ਸਾਡੇ ਸੱਭਿਆਚਾਰ ਦਾ ਗਿਆਨ ਹੁੰਦਾ ਹੈ, ਉੱਥੇ ਦੁਨੀਆ ਭਰ 'ਚ ਜੋ ਬੀਤਦਾ ਹੈ, ਉਸ ਦਾ ਵੀ ਗਿਆਨ ਹੁੰਦਾ ਹੈ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਮੈਂਬਰ ਸ਼੍ਰੋਮਣੀ ਕਮੇਟੀ ਜਥੇਦਾਰ ਗੁਰਬਖਸ਼ ਸਿੰਘ ਖਾਲਸਾ ਨੇ ਪਿੰਡ ਗਰਚਾ ਵਿਖੇ ਨਵੀਂ ਖੋਲ੍ਹੀ ਗਈ ਮਾਤਾ ਬਖਸ਼ੀਸ਼ ਕੌਰ ਲਾਇਬ੍ਰੇਰੀ ਦੇ ਉਦਘਾਟਨ ਮੌਕੇ ਕੀਤਾ। ਉਨ੍ਹਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਹਨ, ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਸਾਡੇ ਬਜ਼ੁਰਗਾਂ ਨੇ ਕੀ ਕੁਰਬਾਨੀਆਂ ਦਿੱਤੀਆਂ ਸਨ। ਉਨ੍ਹਾਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ ਸਾਰੀਆਂ ਕਿਤਾਬਾਂ ਵੀ ਲਾਇਬ੍ਰੇਰੀ ਲਈ ਪ੍ਰਬੰਧਕਾਂ ਨੂੰ ਸੌਂਪੀਆਂ ਗਈਆਂ। ਉਨ੍ਹਾਂ ਦੱਸਿਆ ਕਿ ਪਿੰਡ ਦੇ ਸਰਪੰਚ ਹਰਵਿੰਦਰ ਸਿੰਘ ਤੇ ਪੰਚ ਸੁਖਦੇਵ ਸਿੰਘ ਵੱਲੋਂ ਉਨ੍ਹਾਂ ਨਾਲ ਕਿਤਾਬਾਂ ਲਈ ਸੰਪਰਕ ਕੀਤਾ ਗਿਆ ਸੀ, ਤਾਂ ਉਨ੍ਹਾਂ ਵੱਲੋਂ ਇਹ ਕਿਤਾਬਾਂ ਮਾਤਾ ਬਖਸ਼ੀਸ਼ ਕੌਰ ਲਾਇਬ੍ਰੇਰੀ ਲਈ ਭੇਟ ਕੀਤੀਆਂ ਗਈਆਂ। ਲਾਇਬ੍ਰੇਰੀ ਦਾ ਉਦਘਾਟਨ ਮਾਤਾ ਬਖਸ਼ੀਸ਼ ਕੌਰ ਦੀ ਧੀ ਤਰਸੇਮ ਕੌਰ ਵੱਲੋਂ ਕੀਤਾ ਗਿਆ। ਤੁਸੀਂ ਦੇਖ ਰਹੇ ਹੋ News Reader Punjab ਤੇ ਪਿੰਡ ਗਰਚਾ ਤੋਂ ਮਨਦੀਪ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਰਿਪੋਰਟ।
ਅੱਖ ਖੋਲ੍ਹਣ ਦਾ। ਪੁਰਾਣੇ ਸਮੇਂ 'ਚ ਗਿਰ ਜਾਂਦੀਆਂ ਸੀ, ਕਹਿੰਦੇ ਮਮੀਰੇ ਦੀ ਗੱਠੀ ਉਹਦੇ ਅੱਖ 'ਚ ਫੇਰਦੇ ਤੇ ਅੱਖਾਂ ਖੁੱਲ੍ਹਦੀਆਂ। ਜਿਸ ਘਰ ਕਿਤਾਬਾਂ ਤੇ ਕੁੜੀਆਂ ਨਹੀਂ, ਉਹ ਕਾਹਦੇ ਘਰ ਨੇ, ਉੱਜੜੇ ਹੋਏ ਦਰ ਨੇ। ਧੀ ਨੂੰ ਪੜ੍ਹਾਓ, ਧੀ ਨੂੰ ਬਚਾਓ। ਤੇ ਕਿਤਾਬਾਂ ਬਿਨਾਂ ਪੈਸੇ ਤੋਂ। ਮੇਰਾ ਪੁਰਾਣਾ ਦੋਸਤ ਬਲਜੀਤ ਸਿੰਘ, ਰਾਮ ਸਿੰਘ ਐਨ ਭਾਈ ਖੜ੍ਹੇ, ਅਸੀਂ ਟਿਕਟ ਲੈਂਦੇ ਆਂ, ਯੂਰਪ ਦੀ ਸੈਰ ਕਰਦੇ ਆਂ। ਲੋਕ ਸਵਿਟਜ਼ਰਲੈਂਡ ਦੇਖਦੇ ਆ, ਲੋਕ ਯੂਰਪ ਦੇਖਦੇ, ਏਸ਼ੀਆ ਦੇ ਬਹੁਤ ਥਾਂ ਦੇਖਦੇ ਆ। ਇਹ ਕਿਤਾਬਾਂ ਬਿਨਾਂ ਟਿਕਟਾਂ ਤੋਂ ਤੁਹਾਨੂੰ ਸੈਰ ਕਰਾਉਂਦੀ ਆ। ਜੇ ਦੁਨੀਆ 'ਚ ਜੜ੍ਹਾਂ ਲਾਉਂਦੀ ਆ ਕਿਤਾਬਾਂ, ਬਾਣੀਆਂ, ਕਹਾਣੀਆਂ, ਪੁੱਤ ਸਪੁੱਤ ਕਰੇਨ। ਜੇ ਆਪਣੇ ਇਤਿਹਾਸ ਤੋਂ ਟੁੱਟ ਜਾਵਾਂਗੇ ਤੇ ਅਸੀਂ ਫਿਰ ਕਿਸੇ ਜੋਗੇ ਨਹੀਂ ਰਹਿਣਾ। ਮੈਂ ਸਮਝਦਾ ਵੀ ਜੋ ਉਪਰਾਲਾ ਇਸ ਪਰਿਵਾਰ ਨੇ ਕੀਤਾ, ਬਲਬੀਰ ਸੋਹਣੀ, ਭੈਣ ਤਰਸੇਮ ਕੌਰ ਨੇ ਉਦਘਾਟਨ ਕੀਤਾ, ਰਾਮ ਸੋਹਣੀ ਖੜ੍ਹੇ ਆ, ਇੱਦਾਂ ਦੇ ਸਪੁੱਤ ਘਰ ਘਰ ਜੰਮਣ ਤੇ ਸਮਾਜ ਦੀ ਸੇਵਾ ਕਰਨ। ਇੱਕ ਕਹਿੰਦਾ ਸਾਡਾ ਹਾਕਮ ਵੀ ਪਹਿਲਾਂ ਲੋਕਾਂ ਤੋਂ ਲੋਕ ਗੀਤ ਖੋਹ ਲਓ, ਵਿੱਦਿਆ ਖੋਹ ਲਓ, ਫਿਰ ਤਾਂ ਜਦੋਂ ਮਰਜ਼ੀ ਗੁਲਾਮ ਕਰ ਲਓ। ਮੈਨੂੰ ਆਪ ਪਤਾ, ਜਦ ਪੜ੍ਹਦਾ ਸੀ ਮੈਂ, ਅਸੀਂ ਮਾਲ ਪੜ੍ਹਿਆ, ਮੈਕਸਿਮ ਗੋਰਕੀ ਕਹਿੰਦਾ, ਉਹ ਜ਼ਾਰ ਦਾ ਸਿਪਾਹੀ ਨੱਠਾ ਆ, ਮੈਕਸਿਮ ਗੋਰਕੀ ਨੇ ਮੂਹਰੇ ਲੱਤ ਕਰਤੀ, ਉਹ ਡਿੱਗ ਪਿਆ, ਇਨਕਲਾਬ ਫੜਿਆ ਨਹੀਂ ਗਿਆ। ਮੇਰਾ ਦਾਗਿਸਤਾਨ ਰਸੂਲ ਹਮਜ਼ਾਤੋਵ ਦਾ ਲਿਖਿਆ ਆ, ਅੱਜ ਵੀ ਕਿਤਾਬਾਂ ਮਿਲਦੀਆਂ। ਉਹਦੇ ਵਿੱਚ ਨਾਵਲ 'ਚ ਲਿਖਿਆ ਉਹਨਾਂ ਨੇ ਬਈ ਕੋਈ ਮੁੰਡਾ ਬਾਹਰ ਚਲੇ ਗਿਆ ਫਰਾਂਸ 'ਚ, ਉਹ ਪੈਸੇ ਬੜੇ ਹੋ ਗਏ। ਕੋਈ ਭਾਈ ਆਇਆ, ਉਹਦੀ ਮਾਂ ਨੂੰ ਮਿਲਿਆ ਵੀ ਪੁੱਤ ਤੇਰਾ ਅਮੀਰ ਬਹੁਤ ਹੋ ਗਿਆ, ਜਿੱਦਾਂ ਅਡਾਨੀ ਤੇ ਅੰਬਾਨੀ। ਪੈਸੇ ਬੜੇ ਆ ਗਿਆ ਉਹਦੇ ਕੋਲ ਫਰਾਂਸ 'ਚ। ਉਹ ਉੱਥੇ ਕਹਿਣ ਲੱਗੀਆਂ, ਬੀਬੀਆਂ ਇਕੱਠੀਆਂ ਹੋਈਆਂ ਸੀ ਵੀ ਮੇਰੇ ਪੁੱਤ ਕੋਲ ਇੰਨੇ ਪੈਸੇ, ਕਹਿੰਦੇ ਬਹੁਤ ਪੈਸੇ ਆ। ਪੁੱਤ ਅੱਜ ਤੇਰਾ ਆਕਾਸ਼ਾਂ 'ਚ ਉਡਾਰੀਆਂ ਮਾਰਦਾ। ਉਹ ਮਾਂ ਪੁੱਛਣ ਲੱਗੀ, ਮੇਰਾ ਪੁੱਤ ਬੋਲਦਾ ਕੀ ਆ? ਉਹ ਕਹਿੰਦੇ ਫਰੈਂਚ ਭਾਸ਼ਾ ਬੋਲਦਾ, ਫਰੈਂਚ 'ਚ ਗੱਲ ਕਰ। ਕਹਿੰਦੀ ਮੇਰਾ ਪੁੱਤ ਮਰ ਗਿਆ। ਉੱਥੇ ਕਾਲੇ ਸੂਟ ਆ, ਦਾਗਿਸਤਾਨ 'ਚ ਪਾਉਂਦੇ ਕਾਲੇ ਕੱਪੜੇ ਹੁੰਦੇ ਆ। ਐ ਮਾਂ ਰੋਣ ਲੱਗ ਪਈ ਜਿੱਦਾਂ ਬਰਸਾਤ ਦਾ ਮੀਂਹ ਲੱਗਾ ਹੁੰਦਾ ਆ, ਬੱਚੇ ਕੁੱਟ ਮੀਂਹ ਲੱਗਦਾ, ਐਦਾਂ ਜ਼ਿਆਦਾ ਉਹ ਰੋਣ ਲੱਗੀ। ਜਿਸ ਦੇਸ਼ ਆਪਣੇ ਸੱਭਿਆਚਾਰ ਤੋਂ ਟੁੱਟ ਜੂ, ਆਪਣੇ ਵਿਰਸੇ ਤੋਂ ਟੁੱਟ ਜੂ, ਉਹ ਅੱਜ ਨਹੀਂ ਤਾਂ ਕੱਲ੍ਹ ਨੂੰ ਜਿਸਮਾਨੀ ਤੌਰ ਤੇ ਵੀ ਤੇ ਦਿਮਾਗੀ ਤੌਰ ਤੇ ਵੀ ਗੁਲਾਮ ਹੋ ਜੂ।
ਅੱਜ ਦੇ ਮੁੱਖ ਮਹਿਮਾਨ ਭੈਣ ਜੀ ਤਰਸੇਮ ਕੌਰ ਜੀ ਅਤੇ ਭਾਜੀ ਬਲਵੀਰ ਸਿੰਘ ਜੀ, ਉਹਨਾਂ ਦੇ ਨਾਲ ਭਾਜੀ ਰਾਮ ਸਿੰਘ ਜੀ ਅਤੇ ਉਹਨਾਂ ਦਾ ਸਾਰਾ ਹੀ ਪਰਿਵਾਰ ਅਤੇ ਵੱਖ-ਵੱਖ ਲੀਡਰ ਸਾਹਿਬਾਨ ਅਤੇ ਪਿੰਡ ਨਿਵਾਸੀਓ, ਅੱਜ ਦਾ ਜਿਹੜਾ ਸ਼ੁਭ ਸਮਾਂ ਹੈ, ਇਸ ਸਮੇਂ ਦੀ ਕਾਫੀ ਚਿਰ ਤੋਂ ਉਡੀਕ ਸੀ, ਕਿਉਂਕਿ ਅੱਜ ਜਿਹੜੀ ਲਾਇਬ੍ਰੇਰੀ ਹੈ, ਇਹਦੀ ਹਰ ਪਿੰਡ ਦੇ ਵਿੱਚ ਜ਼ਰੂਰਤ ਹੈ। ਇਹਦੀ ਮਹੱਤਤਾ ਨੂੰ ਸਮਝਦੇ ਹੋਏ ਬਲਵੀਰ ਸਿੰਘ ਜੀ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਸਵਰਗਵਾਸੀ ਆਪਣੇ ਮਾਤਾ ਸਵਰਗਵਾਸੀ ਬਖਸ਼ੀਸ਼ ਕੌਰ ਜੀ, ਪਤਨੀ ਬੇਅੰਤ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਇਹ ਲਾਇਬ੍ਰੇਰੀ ਪਿੰਡ ਗਰਚਾ ਦੇ ਵਿੱਚ ਖੋਲ੍ਹੀ ਗਈ ਹੈ ਤੇ ਪਿੰਡ ਗਰਚਾ ਨਿਵਾਸੀਆਂ ਨੂੰ ਅਤੇ ਇਲਾਕਾ ਨਿਵਾਸੀਆਂ ਨੂੰ ਇਹਦੀ ਬੜੀ ਸਹੂਲਤ ਮਿਲੇਗੀ। ਇਸ ਸਬੰਧ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਕਿ ਸਾਡੇ ਦਰਮਿਆਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਬਖਸ਼ ਸਿੰਘ ਜੀ ਖਾਲਸਾ ਆਏ ਹੋਏ ਹਨ, ਉਹ ਆਪਣੇ ਬਿਆਨ ਰੱਖ ਦੇਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਬਖਸ਼ ਸਿੰਘ ਜੀ ਖਾਲਸਾ।
ਇਸ ਸਮਾਗਮ ਵਿੱਚ ਹਾਜ਼ਰੀਨ, ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗੋ, ਮਾਤਾਵੋ, ਭੈਣੋ, ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਖੁਸ਼ੀ ਦਾ ਸਮਾਂ ਹੈ ਕਿ ਅੱਜ ਮਾਤਾ ਬਖਸ਼ੀਸ਼ ਕੌਰ ਜੀ, ਉਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ ਉਹਨਾਂ ਦੀ ਯਾਦ ਵਿੱਚ ਪਿੰਡ ਗਰਚਾ ਵਿਖੇ ਲਾਇਬ੍ਰੇਰੀ ਦਾ ਜਿਹੜਾ ਹੈ ਅੱਜ ਸਥਾਪਨਾ ਕੀਤੀ ਗਈ ਹੈ, ਉਹਦਾ ਉਦਘਾਟਨ ਕੀਤਾ ਗਿਆ। ਔਰ ਇਸ ਮੌਕੇ ਦੇ ਉੱਤੇ ਜਿੱਥੇ ਨਗਰ ਦੀਆਂ ਸੰਗਤਾਂ ਵੱਡੀ ਗਿਣਤੀ 'ਚ ਸ਼ਮੂਲੀਅਤ ਕਰ ਰਹੀਆਂ ਨੇ, ਉੱਥੇ ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ, ਮੱਟੂ ਸਾਹਿਬ, ਹੋਰ ਜਿੰਨੇ ਆਗੂ ਸਾਹਿਬਾਨ ਨੇ, ਉਹਨਾਂ ਨੇ ਇੱਥੇ ਹਾਜ਼ਰੀ ਭਰੀ ਹੈ।
ਕਿਉਂਕਿ ਸਾਡੇ ਵਿੱਚ ਇੱਕ ਅੱਜ ਜਿਹੜਾ ਰੁਝਾਨ ਹੈ ਪੜ੍ਹਨ ਦਾ, ਉਹ ਖਤਮ ਹੁੰਦਾ ਜਾ ਰਿਹਾ ਹੈ। ਬੜੀ ਚਿੰਤਾ ਦਾ ਵਿਸ਼ਾ ਹੈ। ਅੱਜ ਜੇ ਕਿਸੇ ਨੇ ਆਪਣਾ ਇਤਿਹਾਸ ਪੜ੍ਹਨਾ ਹੋਵੇ, ਕਿਸੇ ਨੇ ਆਪਣੇ ਸਮਾਜ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ, ਤੇ ਜ਼ਰੂਰੀ ਹੈ ਕਿ ਇੱਕ ਸੱਭਿਅਕ ਸਮਾਜ ਦੀ ਸਿਰਜਣਾ ਦੇ ਲਈ ਸਾਨੂੰ ਜਿਹੜਾ ਪੜ੍ਹਨ ਦਾ ਰੁਝਾਨ ਹੈ, ਸਾਡੇ 'ਚ ਪੈਦਾ ਹੋਣਾ ਚਾਹੀਦਾ ਹੈ। ਮੈਂ ਵਿਦੇਸ਼ਾਂ ਵਿੱਚ ਵੀ ਜਾ ਕੇ ਦੇਖਿਆ, ਉੱਥੇ ਦੇ ਲੋਕਾਂ ਵਿੱਚ ਐਡਾ ਵੱਡਾ ਰੁਝਾਨ ਹੈ ਪੜ੍ਹਨ ਦਾ ਕਿ ਜੋ ਕੋਈ ਟ੍ਰੇਨ ਦੇ ਵਿੱਚ ਸਫ਼ਰ ਕਰ ਰਿਹਾ ਹੈ, ਉਹਦੇ ਹੱਥ 'ਚ ਕਿਤਾਬ ਹੈ, ਅਖਬਾਰ ਹੈ। ਜੇ ਕੋਈ ਜਹਾਜ਼ 'ਚ ਸਫ਼ਰ ਕਰ ਰਿਹਾ ਹੈ, ਉਹ ਵੀ ਕੋਈ ਨਾ ਕੋਈ ਪੜ੍ਹ ਰਿਹਾ ਹੈ। ਪਰ ਸਾਡੇ ਵਿੱਚੋਂ ਤਾਂ ਹੁਣ ਅਖਬਾਰ ਪੜ੍ਹਨ ਦਾ ਵੀ ਰੁਝਾਨ ਹੈ, ਖਤਮ ਹੁੰਦਾ ਜਾ ਰਿਹਾ ਹੈ। ਨਹੀਂ ਤੇ ਪਹਿਲਾਂ ਪਿੰਡ 'ਚ ਇੱਕ ਅਖਬਾਰ ਆਣੀ ਤੇ ਲਗਭਗ ਅੱਧੇ ਪਿੰਡ 'ਚ ਘੁੰਮ ਜਾਂਦੀ ਹੁੰਦੀ ਸੀ ਇੱਕੋ ਅਖਬਾਰ, ਤੇ ਸਾਰਿਆਂ ਨੂੰ ਪੜ੍ਹ ਕੇ ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਹੈ ਉਹ ਨਾਲ ਸਾਨੂੰ ਮਿਲ ਜਾਂਦੀ ਸੀ। ਪਰ ਹੁਣ ਤੇ ਸੋਸ਼ਲ ਮੀਡੀਆ ਦਾ ਯੁੱਗ ਹੈ। ਸੋਸ਼ਲ ਮੀਡੀਆ ਦੇ ਉੱਤੇ ਜਿੰਨਾ ਅੱਜ ਪ੍ਰਚਾਰ ਹੋ ਰਿਹਾ, ਮੈਂ ਸਮਝਦਾ ਕਿ 90% ਜਿਹੜਾ ਹੈ ਝੂਠ ਦਾ ਪ੍ਰਚਾਰ ਜ਼ਿਆਦਾ ਹੋ ਰਿਹਾ, ਤੇ ਸਾਨੂੰ ਜਿਹੜੀ ਅਸਲੀਅਤ ਉਹ ਪਤਾ ਨਹੀਂ ਲੱਗਦੀ ਹੈ ਕੀ ਹੈ। ਜਿਹਦਾ ਜੋ ਚਿੱਤ ਕਰਦਾ ਹੈ, ਉਹ ਸੋਸ਼ਲ ਮੀਡੀਆ ਤੇ ਪਾ ਦਿੰਦਾ। ਤੇ ਦੂਜੀ ਗੱਲ ਹੈ, ਸਿਆਣੇ ਕਹਿੰਦੇ ਆ ਕਿ ਜਿਹੜਾ ਇਤਿਹਾਸ ਹੈ, ਜਿਹੜਾ ਸਾਡਾ ਸੱਭਿਆਚਾਰ ਹੈ, ਉਹ ਸਾਡੀ ਕੌਮ ਦੀ, ਸਾਡੇ ਸਮਾਜ ਦੀ ਜਿੰਦ ਜਾਨ ਹੈ। ਤੇ ਇਸ ਕਰਕੇ ਇਸ ਚੀਜ਼ ਨੂੰ ਜਿਹੜਾ ਜਿਉਂਦਾ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਅੱਜ ਇੱਥੇ ਕਿਤਾਬਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਜਿੰਨੀਆਂ ਪ੍ਰਕਾਸ਼ਨਾਵਾਂ ਜਿਹੜੀਆਂ ਛਪੀਆਂ ਨੇ, ਕਿਉਂਕਿ ਪਿਛਲੇ ਦਿਨੀਂ ਭਾਜੀ ਸੁਖਦੇਵ ਸਿੰਘ ਜੀ ਹੁਣਾਂ ਨੇ ਔਰ ਇਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਸੀ ਕਿ ਸਾਨੂੰ ਕਿਤਾਬਾਂ ਦਿੱਤੀਆਂ ਜਾਣ, ਅਸੀਂ ਲਾਇਬ੍ਰੇਰੀ ਖੋਲ੍ਹਣੀ ਆ। ਤੇ ਮੈਂ ਇਹਨਾਂ ਨੂੰ ਕਿਹਾ ਸੀ ਤੁਸੀਂ ਐਪਲੀਕੇਸ਼ਨ ਦਿਓ, ਤੇ ਕਿਤਾਬਾਂ ਤਾਂ ਬਹੁਤ ਦਿਨ ਦੀਆਂ ਆ ਗਈਆਂ ਸੀ, ਪਰ ਜਿਸ ਤਰ੍ਹਾਂ ਨਾਲ ਸਮਾਂ ਬਣਿਆ ਉਸ ਤਰੀਕੇ ਨਾਲ ਅੱਜ ਜਿਹੜਾ ਇਹ ਸਮਾਂ ਹੈ ਉਦਘਾਟਨ ਦਾ ਰੱਖਿਆ ਗਿਆ। ਤੇ ਮੈਂ ਇਸ ਕਾਰਜ ਦੇ ਲਈ ਸਾਰੇ ਹੀ ਪਿੰਡ ਵਾਲਿਆਂ ਨੂੰ ਵੀ ਵਧਾਈ ਦਿੰਦਾ ਔਰ ਉਚੇਚੇ ਤੌਰ ਤੇ ਇਸ ਪਰਿਵਾਰ ਦਾ ਔਰ ਸਰਪੰਚ ਸਾਹਿਬ ਬੀਬੀ ਹਰਵਿੰਦਰ ਕੌਰ ਜੀ ਦਾ, ਉਹਨਾਂ ਦਾ ਧੰਨਵਾਦ ਵੀ ਕਰਦਾ, ਕਿਉਂਕਿ ਇਹ ਚੰਗੀ ਪਿਰਤ ਹੈ ਔਰ ਇਹ ਜਿਹੜੀ ਸਾਡੇ ਵਿੱਚ ਪਿਰਤ ਪੈਣੀ ਚਾਹੀਦੀ ਹੈ। ਤੁਸੀਂ ਇੱਥੇ ਬੈਠੇ ਆ ਗਰਚੇ ਪਿੰਡ ਵਿੱਚ, ਵੈਸੇ ਵੀ ਜਦੋਂ ਤੁਸੀਂ ਗੁਜ਼ਰੋ ਤਾਂ ਕਿਤੇ ਨਾ ਕਿਤੇ ਜਿਹੜੇ ਬਜ਼ੁਰਗ ਹੈਗੇ ਸੜਕ ਦੇ ਉੱਤੇ ਬੈਠੇ ਤੁਹਾਨੂੰ ਦਿਖਾਈ ਦੇਣਗੇ। ਬਾਕੀ ਪਿੰਡਾਂ 'ਚ ਮੈਂ ਰੁਝਾਨ ਘੱਟ ਦੇਖਿਆ। ਤੇ ਜਦੋਂ ਇੱਥੇ ਲਾਇਬ੍ਰੇਰੀ ਖੁੱਲ੍ਹੇਗੀ, ਲਾਇਬ੍ਰੇਰੀ ਵਿੱਚ ਆ ਕੇ ਤੁਸੀਂ ਜਿਹੜੀ ਵੀ ਕਿਤਾਬ ਤੁਹਾਡਾ ਚਿੱਤ ਕਰਦਾ, ਤੁਸੀਂ ਲਿਜਾ ਕੇ ਉਹਦੇ ਵਿੱਚੋਂ ਆਪਣੇ ਇਤਿਹਾਸ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਆ। ਤੁਸੀਂ ਹੋਰ ਜਿਹੜੀਆਂ ਕਿਤਾਬਾਂ ਨੇ ਉਹਨਾਂ ਤੋਂ ਇੱਕ ਚੰਗਾ ਗਿਆਨ ਪ੍ਰਾਪਤ ਕਰ ਸਕਦੇ ਆ। ਤੇ ਇਸ ਦੇ ਨਾਲ ਹੀ ਮੈਂ ਬੇਨਤੀ ਕਰਦਾ ਕਿ ਆਪਣੇ ਸਰਦਾਰ ਸੁਖਦੇਵ ਸਿੰਘ ਜੀ ਉਹਨਾਂ ਨੂੰ ਔਰ ਭੈਣ ਜੀ ਸਰਪੰਚ ਸਾਹਿਬ ਨੂੰ ਕਿ ਤੁਸੀਂ ਮੈਨੂੰ ਇੱਕ ਐਪਲੀਕੇਸ਼ਨ ਹੋਰ ਲਿਖ ਕੇ ਦੇ ਦਿਓ ਤੇ 10,000 ਦੀਆਂ ਕਿਤਾਬਾਂ ਜਿਹੜੀਆਂ ਹੈਗੀਆਂ, ਉਹ ਤੁਹਾਡੀ ਚੁਆਇਸ ਦੇ ਮੁਤਾਬਕ ਜਿਹੜੀਆਂ ਵੀ ਤੁਸੀਂ ਖਰੀਦਣੀਆਂ ਚਾਹੁੰਦੇ ਆ, ਉਹ ਤੁਸੀਂ ਖਰੀਦ ਸਕਦੇ ਆ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਮੈਂ ਅੱਗੇ ਕਿਸੇ ਹੋਰ ਪ੍ਰੋਗਰਾਮ ਤੇ ਜਾਣਾ। ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਸ਼ੁਭ ਇੱਛਾਵਾਂ ਦੇ ਨਾਲ ਕਿ ਗੁਰੂ ਸਾਹਿਬ ਕਿਰਪਾ ਕਰਨ, ਤੁਸੀਂ ਇਸ ਲਾਇਬ੍ਰੇਰੀ ਤੋਂ ਵੱਧ ਤੋਂ ਵੱਧ ਲਾਭ ਉਠਾ ਸਕੋ ਔਰ ਆਪਣੇ ਧਰਮ ਦੇ ਨਾਲ, ਆਪਣੇ ਸਾਹਿਤ ਦੇ ਨਾਲ ਜੁੜ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤਾਂ ਰਿਟਾਇਰ ਹੋ ਕੇ ਆਏ ਹਾਂ। ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤਾਈਂ ਅਸੀਂ ਵਿਹਲੇ ਹਾਂ। ਜਦੋਂ ਮਰਜ਼ੀ ਤੁਸੀਂ ਆਓ, ਜਦੋਂ ਮਰਜ਼ੀ ਤੁਸੀਂ ਆ ਕੇ ਇੱਥੇ ਕਿਤਾਬਾਂ ਪੜ੍ਹੋ। ਤੇ ਮੈਂ ਸਾਰਿਆਂ ਦਾ, ਤੁਹਾਡੇ ਆਏ ਹੋਏ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ ਕਰਦਾ।